ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ ਤਾਜੀ ਸੂਈ, ਇੱਕ ਬਈ ਮੱਝ ਆ ਤਾਜੀ ਸੂਈ। ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਚਲੋ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਦਾ, ਕੋਠੇ ਵਾਲਾ ਕੱਚਾ ਰਾਹ ਜੀ ਤੇ ਖੇਤਾਂ 'ਚ ਘਰ ਆ ਜੀ ਮੇਰਾ। ਨੇੜੇ ਮੇਰੇ ਪੈਂਦਾ ਹੈਗਾ ਭਗਤਾ ਭਾਈ ਕਾ ਸ਼ਹਿਰ।
ਠੀਕ ਹੈ ਬਾਈ। ਕਿੰਨੇ ਕਿਲੋਮੀਟਰ ਆ?
ਭਗਤਾ ਭਾਈ ਕਾ ਜੀ ਇੱਥੋਂ ਪੈ ਜਾਂਦਾ ਹੈਗਾ ਮੰਨ ਲਾ 5 6 5 6 ਅੱਡਾ ਪੈ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
99685 38206।
38 206, ਠੀਕ ਆ ਬਾਈ।
206।
ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ ਇਹ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਚੌਥਾ ਦਿਨ ਹੋਇਆ ਜੀ ਸੂਈ ਨੂੰ।
ਬੱਚਾ ਕੀ ਹੈ ਬਾਈ?
ਮਗਰ ਵੱਛਾ ਜੀ ਇਹਦੇ।
ਬੱਚਾ ਦੇਤਾ, ਠੀਕ ਹੈ ਬਾਈ। ਆਹੀ ਹੈ ਨਾ ਬੱਚਾ?
ਹਾਂਜੀ, ਨੇੜੇ ਕਰ ਦੋ ਭਾਵੇਂ ਉਹਨੂੰ ਕੋਈ ਚੱਕਰ ਨੀ।
ਤੇ ਦੁੱਧ ਕਿੰਨਾ ਨੈਟ ਹੁਣ?
ਦੁੱਧ 15 ਕਿਲੋ ਹੈ ਜੀ ਹੁਣ ਤਿਆਰ, ਜਮਾਂ ਬੋਲਾ ਹੀ ਹੈ ਹਜੇ।
ਚੋਣ ਵਾਲਾ ਤਿਆਰ ਆ?
ਹਾਂਜੀ ਹਾਂ, ਚੋਣ ਇਹ ਕੱਲ ਆਪਾਂ ਲਿਆਂਦੀ ਆ, ਕੱਲ ਸ਼ਾਮ ਨੂੰ ਚੋਈ ਹੈ ਤੇ ਅਗਲੇ ਘਰੇ ਦੋ ਟਾਈਮ ਚੋ ਕੇ ਲਿਆਏ ਆਪਾਂ ਤੇ ਤਾਂ ਆਪਣੇ ਘਰੇ ਸੁਬਾਹ ਵੀ ਚੋਈ ਹੈ।
ਠੀਕ ਆ।
ਚਾਰ ਟਾਈਮ ਆਪਾਂ ਆਪ ਚੋ ਲਈ ਹੈ, ਕੋਈ ਭੂਰ ਛਿੱਟਾ ਨਹੀਂ, ਕੋਈ ਧਾਰ ਕਰੜੀ ਨਹੀਂ ਗੀ ਤੇ ਕੋਈ ਇਹ ਹਿਲਚੁਲ ਨਹੀਂ ਕਰਦੀ, ਨਾ ਨਵਾਉਣ ਨੂੰ ਨਾ ਚੋਣ ਨੂੰ।
ਠੀਕ ਆ, ਠੰਡੀ ਹੈ ਪੂਰੀ?
ਹਾਂਜੀ ਹਾਂ, ਧਾਰ ਵੀ ਪੋਲੀ ਹੈ ਪੂਰੀ ਵਧੀਆ।
ਆਰਡਰ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹਾਂਜੀ, ਐ ਨਹੀਂ ਕੋਈ ਡੱਕਾ ਨੂੰ, ਜਿਵੇਂ ਮਰਜ਼ੀ ਬਹਿ ਜਾਓ ਲੈ।
ਲੈ ਬਾਈ, ਜਿਵੇਂ ਮਰਜੀ ਮਾਰ ਦੇ ਬਾਈ, ਕੋਈ ਚੱਕਰ ਨਹੀਂ।
ਮੈਂ ਐਂ ਧਾਰਾ ਮਾਰ ਕੇ ਵਿਖਾ ਦਨੇ, ਲੈ ਕਰ ਲੋ ਉਹਨਾਂ ਨੂੰ। ਲੈ ਕੋਈ ਹਾਂਜੀ, ਧਾਰ ਸਾਰੇ ਵਧੀਆ ਪੂਰੀ ਲੈ।
ਚਵਾਈ ਚੰਗੀ ਆ ਨਾ ਲੈ। ਚੋਣ ਬੜਾ ਚੰਗਾ, ਗੰਨੇ ਵਰਗੀ ਧਾਰ ਆ ਲੈ, ਕੱਲਾ ਕੱਲਾ ਥਣ।
ਹਾਂਜੀ, ਕੋਈ ਨਿਆਣਾ ਵੀ ਨਹੀਂ ਪਾਇਆ ਪਤਾ ਇਹਨੂੰ।
ਬੌਲਾ ਵੀ ਚੰਗਾ ਦੱਸਿਆ ਬਾਈ ਨੇ।
ਹਾਂਜੀ, 15 ਕਿਲੋ ਬੋਲਾ ਜੀ ਹੁਣ।
ਬਾਕੀ ਬਾਜੂ ਦਿਨ ਥੋੜੇ ਹੋਏ ਆ ਨਾ।
ਹਾਂਜੀ ਆ ਤੁਹਾਨੂੰ ਇਹ ਚੋਂ ਵੀ ਵਿਖਾ ਦਿੰਨੇ ਆ।
ਕੋਈ ਨਹੀਂ, ਮਾਰ ਦੇ ਤਾਂ।
ਲੈ
ਚੋਣ ਚੰਗਾ ਨਾ। ਲੈ ਬਾਈ, ਠੀਕ ਆ।
ਐ ਨੀ ਕੋਈ ਗੱਲ। ਹਾਂਜੀ
ਬਾਕੀ ਹਜੇ ਪਸਮਾ ਕਰੂਗੀ ਬਾਈ ਹਨਾ।
ਹਾਂਜੀ ਹਾਂਜੀ ਆ ਹੁਣੇ ਕਰਿਆ ਆਉਣਾ, ਬਸ ਧਾਰਾ ਮਾਰਤੀਆਂ, ਹੁਣੇ ਕਰਿਆ ਆਉਣਾ।
ਤੇ ਆਰਡਰ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਦੁੱਧ ਬੌਲਾ ਵੀ ਚੰਗਾ ਗਾ।
ਹਾਂਜੀ ਲੈ, ਹਾਂਜੀ 15 ਕਿਲੋ ਲੇਵਾ ਜਮਾਂ ਝਾੜ ਜਾਂਦੀ ਹੈ ਚੋਏ ਤੋਂ, ਜਮਾਂ ਪੈ ਲੱਗੂ ਹੀ ਰੂੰ ਵਰਗਾ ਹੀ ਹੈ।
ਅੱਛਾ। ਲੇਵਾ ਬਾਈ ਕਹਿੰਦਾ ਜਮਾਂ ਝਾੜ ਜਾਂਦੀ ਆ, ਨਿਚੋੜ ਜਾਂਦੀ ਆ। ਤੇ ਬਾਕੀ ਵੱਡੀ ਗੱਲ ਬਾਈ ਕੋਲੇ ਬਈ ਆ ਪਿਕਅਪ ਆ ਜਿਹੜੀ ਗੱਡੀ ਆਪਦੀ ਆ, ਕਿਰਾਏ ਚੋਂ ਵੀ ਬਾਈ ਡਿਸਕਾਊਂਟ ਕਰ ਦੂਗਾ।
ਹਾਂਜੀ, ਕਿਰਾਏ ਚੋਂ ਵੀ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ। ਉਹੋ ਜਿਹਾ ਥੋੜਾ ਬਾਹਲਾ ਗਾਂ ਚੋਂ ਬਚ ਜਾਂਦੇ ਆ, ਕੁਛ ਕਿਰਾਏ ਚੋਂ ਹੋ ਗਏ ਚਾਹੀ ਚੱਲੀ ਜੁਲੀ ਜਾਂਦਾ।
ਹਾਂ ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ?
ਇਹਦਾ ਮੁੱਲ 65,000 ਹੈ ਜੀ।
ਮਾਨਤਾਨ ਹੋ ਜੂ? 65,000 ਰੁਪਿਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਚਵਾਈ ਚੁਈ ਚੰਗੀ ਆ।
ਹਾਂਜੀ, ਐ ਆਹ ਕੁਛ ਨਹੀਂ, ਜਿਵੇਂ ਨਮਾਉਣ ਨੂੰ ਮੰਨ ਲਓ ਲੈ ਆਹ ਗਿੱਟਿਆਂ ਦੇ ਭਾਵੇਂ ਹੱਥ ਫੇਰੀਏ ਉਹਦੇ ਨਾ ਨਾ ਆਵੇ ਲੈ, ਕੋਈ ਡੱਕਾ ਨਹੀਂ ਭੋਰਾ ਨੀ, ਭਾਵੇਂ ਬੱਚੇ ਬਹਿ ਜਾਣ।
ਹਾਂ, ਕਹਿੰਦੀ ਕੁਛ ਨਹੀਂ ਹੈ ਨਾ। ਲੈ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਥਣ ਬੜਾ ਕਮਾਲ ਦਾ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ।
ਹਾਂਜੀ
ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਮਾਨਤਾਨ ਕੀਤਾ ਜਾਊਗਾ ਵਿੱਚੋਂ, ਕੋਈ ਨਾ।
ਠੀਕ ਆ ਭਰਾ। ਅੱਗੇ ਬਾਈ 2 ਨੰਬਰ ਮੱਝ ਕਿਹੜਾ ਸੂਆ ਸੂਈ ਆ?
ਇਹ ਮੱਝ ਆਪਣਾ ਹੀ ਸੂਈ ਵੀ ਹੈਗੀ, ਤੀਜੇ ਸੂਏ ਸੂਈ ਵੀ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਜੀ ਅੱਜ 8 ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਆ ਜਿਹਦੇ ਆਹ ਨੀਲੀ ਰਾਵੀ ਦੀ।
ਬੱਚਾ ਆਹੀ ਹੈ ਨਾ?
ਹਾਂਜੀ, ਇਹੀ।
ਬੱਚਾ ਮਗਰ ਕੱਟੀ ਹੈ, ਕੱਟੀ ਬਹੁਤ ਚੰਗੀ ਹੈ ਨਾ।
ਹਾਂਜੀ ਹਾਂ।
ਨੀਲੀ ਰਾਵੀ ਦੇ ਜਿਹੜੇ ਥੋੜੇ ਥੋੜੇ ਬਈ ਮਿਕਸ ਜੀ ਮੰਨ ਲਿਓ ਹਨਾ, ਤੇ ਜੇ ਚੰਗਾ ਟੀਕਾ ਤੇ ਨੀਲੀ ਰਾਵੀ ਦਾ ਭਰਾਉਣਾ ਹੋਵੇ, ਬੱਚਾ ਚੰਗਾ ਦੇ ਦੂ ਹਨਾ।
ਹਾਂਜੀ ਹਾਂਜੀ।
ਅਡਰ ਕਮਾਲ ਦਾ। ਚਵਾਈ ਕਿਵੇਂ ਆ?
ਚਵਾਈ ਪੋਲੀ ਹੈ ਜੀ ਪੂਰੀ ਵਧੀਆ।
ਕਿੰਨਾ ਦੁੱਧ ਆ ਹੁਣ ਰੈਡੀ?
ਇਸ ਟਾਈਮ 12 ਕਿਲੋ ਦੁੱਧ ਤਿਆਰ ਆ ਜੀ।
ਨੈਟ ਤਿਆਰ ਆ?
ਹਾਂਜੀ, ਅੱਜ 8-9 ਦਿਨ ਹੋਏ ਆ ਸੂਈ ਨੂੰ ਤੇ 12 ਕਿਲੋ ਦੁੱਧ ਤਿਆਰ ਆ ਜੀ।
ਠੀਕ ਆ, ਥਣ ਬਹੁਤ ਚੰਗਾ।
ਥਣ ਥੁਣ ਬਹੁਤ ਚੰਗਾ, ਧਾਰ ਵਧੀਆ ਪੋਲੀ ਹੈ।
ਠੀਕ ਆ ਬਾਈ।
ਹਾਂਜੀ।
ਆ ਚੰਗੀ ਆ ਮੱਝ ਬਾਈ, ਪਤਲੇ ਪਿੰਡੇ ਦੀ ਆ, ਤੋਰ ਦੇ ਬਾਈ, ਤੇ ਕੱਦ ਵਿੱਡ ਠੀਕ ਆ, ਪਤਲੇ ਪਿੰਡੇ ਦੀ ਆ ਹਨਾ।
ਹਾਂਜੀ, ਪਤਲੇ ਪਿੰਡੇ ਦੀ।
ਵੱਡੀ ਗੱਲ ਆ ਨਾ, ਪਤਲੇ ਪਿੰਡੇ।
ਲੱਸੀ ਆ ਕਿਸੇ ਪਾਸੋਂ।
ਲੱਸੀ ਵੀ ਹੈ ਨਹੀਂ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਲੇਵਾ ਕਮਾਲ ਦਾ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ।
ਐ ਨਹੀਂ ਕਾਹਲ ਕਰੂਗੀ ਜਮਾਂ ਹੀ। ਨਾ, ਕਾਹਲ ਨਹੀਂ ਕਰਦੀ ਇਹ।
ਠੀਕ ਆ, ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹਦਾ ਮੁੱਲ
ਮਾਣ ਤਾਣ ਹੋ ਜੂ?
ਹਾਂਜੀ।
82,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂਗਾ। ਚੰਗੀ ਆ ਮੱਝ ਬਾਈ, ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ। ਦੁੱਧ ਬਾਈ ਨੇ ਜਿੰਨਾ ਦੱਸਿਆ, ਚਾਹੇ ਬਾਈ ਕਹਿੰਦਾ ਦੋਨੇ ਵੇਲੇ ਚਵਾਈ ਕਰ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਦੁੱਧ ਗੱਲ ਬਾਈ ਇਉਂ ਆ ਗਈ ਵੀ ਅਗਲਾ ਭਾਵੇਂ ਤਿੰਨ ਟਾਈਮ ਚਵਾ ਲਵੇ, ਆਪ ਇੱਕ ਟਾਈਮ ਆਪ ਆ ਕੇ ਚੋ ਜੇ ਭਾਵੇਂ, ਜੇ ਨਹੀਂ ਆਇਆ ਜਾਂਦਾ ਤੇ ਵੀਡੀਓ ਕਾਲ ਲਾ ਕੇ ਚੋ ਲਵੇ, ਸੌਦਾ ਕਰ ਲਵੇ, ਸਾਈ ਪਾ ਦੇਵੇ।
ਠੀਕ ਆ।
ਚੋ ਲਵੇ, ਅੱਗੇ ਵੀ ਆਪਣੇ ਪਸ਼ੂ ਆ ਹੀ ਜਾਂਦੇ ਆ।
ਠੀਕ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।